ਲੋਕ ਸਭਾ ਚੁਣਾਵਾਂ ਨੂੰ ਲੈ ਕੇ ਆਪਣੇ ਆਪਣੇ ਉਮੀਦਵਾਰ ਦੇ ਹੱਕ ਵਿੱਚ ਚੁਣਾਵ ਪ੍ਰਚਾਰ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਕਿ ਉਹਨਾਂ ਦੇ ਉਮੀਦਵਾਰ ਦੀ ਜਿੱਤ ਨੂੰ ਯਕੀਨੀ ਬਣਾਇਆ ਜਾ ਸਕੇ ਤੇ ਉਮੀਦਵਾਰ ਨੂੰ ਲੋਕ ਸਭਾ ਦੇ ਵਿੱਚ ਭੇਜਿਆ ਜਾ ਸਕੇ, ਜਿਸ ਦੇ ਚਲਦੇ ਉਮੀਦਵਾਰਾਂ ਵੱਲੋਂ ਵੀ ਜਿੱਥੇ ਰੋਡ ਸ਼ੋਅ ਕੀਤੇ ਜਾ ਰਹੇ ਹਨ, ਉੱਥੇ ਹੀ ਬਾਜ਼ਾਰਾਂ ਵਿੱਚ ਉਮੀਦਵਾਰਾਂ ਵੱਲੋਂ ਰੇਹੜੀਆਂ ਤੇ ਖਲੋ ਸਟਰੀਟ ਫੂਡ ਖਾ ਨਜ਼ਾਰਾ ਲੈਂਦੇ ਹੋਏ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਉੱਥੇ ਨਾਲ ਹੀ ਦੱਸ ਦੇਣਾ ਚਾਹੁੰਦੇ ਹਾਂ ਕਿ ਬਾਰਡਰ ਏਰੀਆ ਭੋਆ ਵਿੱਚ ਭਾਜਪਾ ਉਮੀਦਵਾਰ ਦੇ ਹੱਕ ਵਿੱਚ ਉਸ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਵਰਕਰਾਂ ਵੱਲੋਂ ਨਿਵੇਕਲੀ ਪਹਿਲ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਭਾਜਪਾ ਵਰਕਰਾਂ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਵਿੱਚ ਮੂੰਹ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਮਾਸਕ ਲਗਾ ਲੋਕਾਂ ਦੇ ਘਰ ਘਰ ਵਾ ਬਾਜ਼ਾਰਾਂ ਵਿੱਚ ਗੁਲਾਬ ਦਾ ਫੁੱਲ ਦੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਤਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ 400 ਪਾਰ ਦਾ ਨਾਅਰੇ ਨੂੰ ਅਮਲੀ ਜਾਮਾ ਪਵਾਇਆ ਜਾ ਸਕੇ।
भारतीय जनता पार्टी जिंदाबाद। भारतीय जनता पार्टी जिंदाबाद। अब की बार मोदी सरकार, अब की बार मोदी सरकार।
ਨਾਮ ਕੁਲਰਾਜ ਸ਼ਰਮਾ ਜੀ, ਮੈਂ ਮੰਡਲ ਭੋਆ ਦਾ ਮੰਡਲ ਪ੍ਰਧਾਨ ਹਾਂ ਜੀ।
ਅੱਜ ਦੇਖਿਆ ਕਿ ਅਨੋਖੇ ਢੰਗ ਦੇ ਨਾਲ ਤੁਹਾਡੇ ਵੱਲੋਂ ਕਨਵੈਂਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ ਭੋਆ ਦੇ।
ਅਸਲ 'ਚ ਵੱਖਰੇ ਵੱਖਰੇ ਤਰੀਕੇ ਨਾਲ ਕੰਪੇਨਿੰਗ ਹੁੰਦੀ ਔਰ ਅਸੀਂ ਸਾਰਿਆਂ ਨੇ ਸੋਚ ਵਿਚਾਰ ਕੀਤੀ ਕਿ ਇੱਕ ਅਲੱਗ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਜਾਈਏ ਤੇ ਘਰ ਘਰ ਜਾ ਕੇ ਇਹ ਸੰਦੇਸ਼ ਦੇ ਰਹੇ ਹਾਂ ਕਿ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਦੇਸ਼ ਦਾ ਮਾਨ ਸਨਮਾਨ ਸਾਡਾ ਵਿਦੇਸ਼ਾਂ ਵਿੱਚ ਵਧਾਇਆ, ਉਹਦੇ ਫਲਸਰੂਪ ਅੱਜ ਪੂਰਾ ਦੇਸ਼ ਜਿਹੜਾ ਆ, ਇਹ ਪ੍ਰਧਾਨ ਮੰਤਰੀ ਜੀ ਦੀਆਂ ਜਿਹੜੀਆਂ ਗਰੰਟੀਆਂ ਦੇ ਨਾਲ, ਇਹ ਉਹਨਾਂ ਦੀ ਗਰੰਟੀਆਂ ਦੇ ਉੱਪਰ ਪੂਰਾ ਵਿਸ਼ਵਾਸ ਕਰਦੇ ਹੋਏ ਔਰ ਲੋਕ ਜਿਹੜੇ ਆ ਇਸ ਵੇਲੇ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਆ। ਬਸ ਉਹਨਾਂ ਤੱਕ ਪਹੁੰਚ ਕਰਨ ਦੀ ਸਾਨੂੰ ਲੋੜ ਸੀ, ਜਿਹੜੀ ਅੱਜ ਅਸੀਂ ਸ਼ੁਰੂਆਤ ਕੀਤੀ ਆ। ਔਰ ਸਾਨੂੰ ਪੂਰੀ ਉਮੀਦ ਆ ਕਿ ਸਾਡੇ ਜਿਹੜੇ ਉਮੀਦਵਾਰ ਨੇ ਸ਼੍ਰੀ ਦਿਨੇਸ਼ ਸਿੰਘ ਜੀ ਬੱਬੂ, ਉਹ ਭਾਰੀ ਵੋਟਾਂ ਦੇ ਨਾਲ ਭੋਆ ਹਲਕੇ ਦੇ ਵਿੱਚੋਂ ਜਿੱਤਣ ਜਾ ਰਹੇ ਨੇ ਔਰ ਇਹ ਅਸੀਂ ਸੀਟ ਜਿੱਤ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ ਵਿੱਚ ਪਾਉਣ ਜਾ ਰਹੇ ਹਾਂ। ਔਰ ਅਬ ਕੀ ਬਾਰ ਜਿਹੜਾ 400 ਪਾਰ ਦਾ ਜਿਹੜਾ ਨਾਅਰਾ ਹੈ, ਉਹਨੂੰ ਅਸੀਂ ਪੂਰੀ ਮਜ਼ਬੂਤੀ ਦੇ ਨਾਲ ਅੱਗੇ ਲਿਜਾ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ 400 ਪਾਰ ਦੇ ਨਾਅਰੇ ਦੇ ਵਿੱਚ ਪੂਰੇ ਖਰੇ ਉਤਰਾਂਗੇ।
ਇਸ ਤਰ੍ਹਾਂ ਕਿ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਲੋਕ ਸਭਾ ਦਾ ਜਿਹੜਾ ਮਹਾਂਪਰਬ ਹੈ ਚੋਣਾਂ ਦਾ, ਉਹਦਾ ਬਿਗਲ ਵੱਜ ਚੁੱਕਿਆ ਹੈ। 1 ਤਰੀਕ ਨੂੰ ਪੰਜਾਬ 'ਚ ਜਿਹੜਾ ਆਖਰੀ ਗੇੜ ਆ, ਉਹਦੀਆਂ ਵੋਟਾਂ ਪੈਣੀਆਂ ਤੇ ਅਸੀਂ ਸਾਰੇ ਲੋਕਾਂ ਨੂੰ ਘਰ ਘਰ ਜਾ ਕੇ ਗੁਲਾਬ ਦਾ ਫੁੱਲ ਦੇ ਕੇ ਆਪਣੇ ਵੱਲੋਂ ਬੇਨਤੀ ਕਰ ਰਹੇ ਹਾਂ ਕਿ ਇਸ ਵਾਰ ਮੋਦੀ ਸਾਹਿਬ ਨੂੰ ਵੋਟ ਪਾ ਕੇ ਸਾਡੇ ਜਿਹੜੇ ਮਾਣਯੋਗ ਕੈਂਡੀਡੇਟ ਨੇ ਸ਼੍ਰੀ ਦਿਨੇਸ਼ ਜੀ ਬੱਬੂ, ਉਹਨਾਂ ਦੇ ਹੱਥ ਮਜ਼ਬੂਤ ਕਰੋ, ਤਾਂ ਜੋ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਇਸ ਦੇਸ਼ ਦੇ, ਤੇ ਜਿਹੜੇ ਦੇਸ਼ ਦੇ ਬਾਕੀ ਰਹਿੰਦੇ ਹੋਏ ਕੰਮ ਨੇ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ ਤੇ ਭਾਰਤ ਦੇਸ਼ ਦਾ ਮਾਣ ਜਿਹੜਾ ਅੰਤਰਰਾਸ਼ਟਰੀ ਲੈਵਲ ਤੇ ਜਿਹੜਾ ਬਣਿਆ, ਉਹਨੂੰ ਹੋਰ ਬਣਾਇਆ ਜਾ ਸਕੇ।
ਤੁਸੀਂ ਘਰ ਘਰ ਜਾ ਰਹੇ ਹੋ ਲੋਕਾਂ ਦੇ, ਕੀ ਹਾਲਾਤ ਹੈ, ਕਿਸ ਤਰ੍ਹਾਂ ਦੀ ਤੁਹਾਨੂੰ ਰਿਸਪੌਂਸ ਮਿਲ ਰਿਹਾ ਹੈ?
ਹਾਂਜੀ, ਸਾਡੇ ਜਿਹੜੇ ਮਾਨਯੋਗ ਮੰਡਲ ਪ੍ਰਧਾਨ ਜੀ ਨੇ ਜੀ ਕੁਲਰਾਜ ਜੀ ਤੇ ਜਨਰਲ ਸੈਕਟਰੀ ਸੁਰੇਸ਼ ਜੀ, ਸਾਡੇ ਹੋਰ ਪਿੰਡ ਦੀ ਜਿਹੜੀ ਸਾਰੀ ਟੀਮ ਹੈ, ਅੱਜ ਅਸੀਂ ਡਿਸਾਈਡ ਕੀਤਾ ਸੀ ਕਿ ਲੋਕਾਂ ਦੇ ਡੋਰ ਟੂ ਡੋਰ ਕੰਪੇਨਿੰਗ ਕਰੀਏ ਤੇ ਅੱਜ ਮੰਡਲ ਪ੍ਰਧਾਨ ਜੀ ਦੇ ਹੱਥੋਂ ਸ਼ੁਰੂਆਤ ਕਰਾਈ ਹੈ ਤੇ ਰਿਸਪਾਂਸ ਬਹੁਤ ਵਧੀਆ ਮਿਲ ਰਿਹਾ। ਗੁਲਾਬ ਦਾ ਫੁੱਲ ਹੈ ਜਿਹੜਾ ਜੀ, ਇਹ ਪ੍ਰੇਮ ਦੀ ਨਿਸ਼ਾਨੀ ਹੈ ਤੇ ਇਸ ਕਰਕੇ ਗੁਲਾਬ ਦਾ ਫੁੱਲ ਚੁਣਿਆ ਅਸੀਂ ਕਿ ਅਸੀਂ ਪਿਆਰ ਨਾਲ ਹਰ ਇੱਕ ਨੂੰ ਆਪਣੇ ਪਾਰਟੀ ਬਾਰੇ, ਅਸੀਂ ਕੀ ਕਰਨਾ ਚਾਹੁੰਦੇ ਹਾਂ, ਸਾਡੀ ਸਰਕਾਰ ਕੀ ਕਰਨਾ ਚਾਹੁੰਦੀ ਹੈ, ਉਹਦੇ ਬਾਰੇ ਸਾਰੀ ਜਾਣਕਾਰੀ ਦੇ ਕੇ ਤੇ ਲੋਕਾਂ ਨੂੰ ਮੋਟੀਵੇਟ ਕੀਤਾ ਜਾਏ ਕਿ ਨਰਿੰਦਰ ਮੋਦੀ ਜੀ ਦੇ ਕੈਂਡੀਡੇਟਾਂ ਨੂੰ ਵੋਟਾਂ ਪਾਈਆਂ ਜਾਣ।